ਪਾਰ ਬ੍ਰਹਮ। ਜਿਨ੍ਹਾਂ ਦੇ ਇਹੋ ਜਿਹਾ ਬਣ ਜਾਂਦਾ ਹੈ, ਪਾਤਸ਼ਾਹ ਕਹਿੰਦੇ ਉਹਨਾਂ ਨੂੰ ਫਿਰ ਰੰਗ ਲੱਗ ਜਾਂਦਾ ਹੈ। ਲਾਲ ਰੰਗ ਤਿਸ ਕੋ ਲਾਗਾ ਜਿਸ ਕੇ ਬੜਭਾਗਾ। ਇਹ ਇਹੋ ਜਿਹਾ ਮਜੀਠੀ ਰੰਗ ਹੈ ਜਿਹੜਾ ਕਦੇ ਮੈਲਾ ਹੁੰਦਾ ਹੀ ਨਹੀਂ ਹੈ। ਬੋਲੋ, ਕਿਉਂਕਿ ਸੂਖਮ ਹੈ, ਅਸਥੂਲ ਚੀਜ਼ ਜਿਹੜੀ ਆ ਉਹ ਗੰਦੀ ਹੋਏਗੀ ਹੋਏਗੀ। ਕੱਪੜੇ ਨੂੰ ਰੰਗ ਚੜਿਆ ਹੈ, ਧੋਣਾ ਪੈਣਾ ਹੈ। ਰੰਗ ਤਾਂ ਚੜਿਆ ਮਨ ਨੂੰ, ਤੇ ਮਨ ਇੱਕ ਵਾਰੀ ਲਾਲ ਰੰਗ ਚ ਰੰਗਿਆ ਗਿਆ, ਇਹ ਕਦੇ ਮੁੜ ਕੇ ਮੈਲਾ ਹੋ ਹੀ ਨਹੀਂ ਸਕਦਾ ਹੈ। ਪਰ ਲੱਗਦਾ ਕਿੱਦਾਂ ਹੈ? ਸੱਜਣ ਮੈਂਡਾ ਰੰਗਲਾ, ਸੱਜਣ ਮੈਂਡਾ ਰੰਗਲਾ, ਉਹ ਰੰਗਣ ਵਾਲਾ ਹੀ ਹੈ, ਰੰਗਲਾ ਹੀ ਹੈ ਆਪ, ਪਰ ਰੰਗ ਲਾਏ ਮੰਨ ਲਏ। ਉਹ ਕਹਿੰਦੇ ਰੰਗ ਲਾਉਂਦਾ ਤੇ ਜ਼ਰੂਰ ਹੈ, ਪਰ ਕਹਿੰਦਾ ਪਹਿਲੇ ਮੰਨ ਲੈਂਦਾ ਉਹ। ਕਈ ਵਾਰੀ ਪ੍ਰਮਾਣ ਇੱਕ ਛੋਟਾ ਜਿਹਾ ਦੇ ਦਈਦਾ ਹੈ। ਹੁਣ ਟਾਈਮ ਹੋ ਗਿਆ ਹੈ ਕਿ ਵਿਆਹ ਸ਼ਾਦੀ ਦਾ ਟਾਈਮ ਸੀ, ਤਾਂ ਕੁੜੀਆਂ ਲਲਾਰੀ ਦੀ ਦੁਕਾਨ ਦੇ ਉੱਤੇ ਚਲੀਆਂ ਗਈਆਂ। ਉਹਨੂੰ ਜਾ ਕੇ ਕਹਿੰਦੀਆਂ, ਭਾਈ ਆਹ ਮੇਰਾ ਦੁਪੱਟਾ ਜਿਹੜਾ ਹੈ ਆਹ ਸੂਟ ਦੇ ਨਾਲ ਦਾ ਰੰਗ ਦੇ। ਉਹ ਕਹਿੰਦੇ ਭੈਣੇ ਲਿਆ ਦੁਪੱਟਾ ਦੇ ਦੇ ਤੇ ਰੰਗ ਦਿੰਨੇ ਆ। ਉਹ ਕੀ ਕਹਿਣ ਲੱਗੀਆਂ? ਕਹਿੰਦੀਆਂ ਦੁਪੱਟਾ ਨਹੀਂ ਦੇਣਾ, ਇੱਦਾਂ ਹੀ ਰੰਗ। ਇਹ ਸਾਡੀ ਜਿੱਦਬਾਜ਼ੀ ਹੈ। ਕੀ ਹੈ ਇਹ? ਜਿੱਦਬਾਜ਼ੀ ਹੈ ਸਾਡੀ, ਇੱਦਾਂ ਹੀ ਰੰਗ ਦੇ। ਉਹ ਕਹਿੰਦੇ ਭਾਈ ਹੋਰ ਦੁਕਾਨ ਤੇ ਚੱਲ ਜਾ। ਉਹ ਸਾਰਾ ਸ਼ਹਿਰ ਫਿਰ ਲਿਆ, ਅੱਠਾਂ ਦਸਾਂ ਦੁਕਾਨਾਂ ਤੇ, ਰੰਗਿਆ ਕਿਸੇ ਨੇ ਵੀ ਨਹੀਂ। ਉਹ ਹਿਸਾਬ ਰਾਜੇ ਸਾਡਾ ਹੈ ਕਿ ਮਹਾਰਾਜ ਕਿਰਪਾ ਕਰੋ, ਰੰਗ ਦੋ, ਮਨ ਰੰਗ ਦੋ। ਉਹ ਕਹਿੰਦੇ ਦੇ ਤਾਂ ਸਹੀ ਸਾਨੂੰ, ਕੀ ਹੈ? ਕਹਿੰਦੇ ਮਨ ਦੇਣਾ ਨਹੀਂ ਹੈ, ਇੱਦਾਂ ਹੀ ਰੰਗ ਦੇ। ਬੋਲੋ, ਜਿੱਦਾਂ ਉਹਨਾਂ ਕੁੜੀਆਂ ਨੇ ਦੁਪੱਟਾ ਨਾ ਦਿੱਤਾ ਤੇ ਰੰਗ ਦਓ, ਇਹ ਨਹੀਂ ਇੱਦਾਂ ਰੰਗਿਆ। ਵਿਧਾਨ ਬਣਿਆ ਹੈ ਕਿ ਸੱਜਣ ਮੈਂਡਾ ਰੰਗਲਾ, ਰੰਗ ਲਾਏ ਮਨ ਲੇ। ਰੰਗ ਲਾ ਦੂਗਾ। ਲਾਲ ਚੋਲਣਾ ਤੈਂ ਤਨ ਸੋਇਆ, ਸੁਰਜਨ ਭਾਨੀ ਤਾਂ ਮਨ ਮੋਹਿਆ। ਕਵਣ ਬਨੀਰੀ ਤੇਰੀ ਲਾਲੀ, ਕਵਣ ਰੰਗ ਤੂੰ ਭਈ ਗਲਾਲੀ। ਤੁਮੀ ਸੁੰਦਰ ਤੁਮੇ ਸੁਹਾਗ, ਤੁਮ ਕਰ ਲਾਲਨ ਤੁਮ ਕਰ ਭਾਗ। ਇਹ ਕਿਸ ਤਰ੍ਹਾਂ ਦੇ ਨਾਲ ਲੱਗਦਾ ਹੈ ਬੋਲੋ ਇਹ ਰੰਗ? ਉਹਨੇ ਚਾੜਨਾ ਹੈ, ਉਹਨੂੰ ਦਓ ਤਾਂ ਸੋਈ। ਰੋਜ਼ ਤੁਸੀਂ ਸ਼ਬਦ ਹਜ਼ਾਰੇ ਪੜ੍ਹਦੇ ਹੀ ਹੈ। ਕਾਇਆ ਰੰਗਣ ਜੇਤੀਏ ਪਿਆਰੇ ਪਾਈਏ ਨਾਉ ਮਜੀਠ। ਰੰਗਣ ਵਾਲਾ ਜੇ ਰੰਗੇ ਸਾਹਿਬ ਐਸਾ ਰੰਗ ਨਾ ਡੀਠ। ਜਿਨ ਕੇ ਚੋਲੇ ਰੱਤੜੇ ਪਿਆਰੇ ਕੰਤ ਤਿਨਾ ਕੇ। ਇਹਦਾ ਚੋਲਾ ਰੱਤਿਆ ਪਿਆ ਹੈ, ਤੇ ਚੋਲਾ ਰੱਤੇ ਦੀ ਨਿਸ਼ਾਨੀ ਕੀ ਹੋਏਗੀ ਬੋਲੋ? ਚੋਲੇ ਰੱਤੇ ਦੀ ਨਿਸ਼ਾਨੀ ਹੈ ਕਿ ਉਹਦੇ ਅੰਦਰ ਉਹ ਰੰਗ ਲਾਉਣ ਵਾਲਾ ਬੈਠਾ ਪਿਆ ਹੈ। ਬਸ ਉਹ ਅੰਦਰ ਗਿਆ ਤੇ ਫੇਰ ਹੀ ਅੰਦਰ ਵੜ ਕੇ ਹੀ ਉਹਨੇ ਮਨ ਨੂੰ ਰੰਗਣਾ ਨਾ, ਸਾਡੇ ਨੂੰ, ਦੁਪੱਟੇ ਨੂੰ ਬਾਹਰੋਂ ਤਾਂ ਰੰਗਿਆ ਨਹੀਂ ਜਾਣਾ ਸੀ। ਤੋ ਇਸ ਕਰਕੇ ਗੁਰੂ ਪਾਤਸ਼ਾਹ ਜੀ ਕਿਰਪਾ ਕਰਨ। ਇਹ ਵੀ ਹੁਣ ਦੇਖੋ ਕਿ ਸਾਡਾ ਜਿਹੜਾ ਮਨ ਹੈ, ਦੁਪੱਟਾ ਹੈ, ਕਿ ਉਹ ਪੂਰਨ ਰੰਗਿਆ ਪਿਆ ਹੈ ਕਿ ਅਜੇ ਡੱਬ ਖੜੱਬਾ ਜਿਹਾ ਹੀ ਹੈ? ਬੋਲੋ। ਤੁਸੀਂ ਤਾਂ ਲਲਾਰੀ ਦੇ ਗਲ ਪੈ ਜਾਣਾ ਜੇ ਉਹਨੇ ਡੱਬ ਖੜੱਬਾ, ਭਾਈ ਤੂੰ ਤਾਂ ਦੁਪੱਟਾ ਹੀ ਖਰਾਬ ਕਰ ਦਿੱਤਾ ਹੈ। ਉਹ ਤੁਸੀਂ ਵੀ guru ਨਾਲ ਲੜੋ ਨਾ ਕਿ ਮਹਾਰਾਜ ਆਹ ਕੀ ਅਜੇ ਮੇਰਾ ਬਣਿਆ ਪਿਆ ਹੈ। ਰੋਵੋ, ਇੰਨਾ ਮਹਿੰਗਾ ਜੀਵਨ ਮਿਲਿਆ ਹੈ ਔਰ ਸਾਰੀ ਸਤਾ ਇਹਦੇ ਅੰਦਰ ਵਧੀਆ ਤੋਂ ਵਧੀਆ ਤੁਸੀਂ ਟਿਕਾਈ ਹੈ, ਪਰ ਮਹਾਰਾਜ ਜੀ ਇਹ ਸਾਰੀ ਦੀ ਸਾਰੀ ਖਰਾਬ ਹੋਈ। ਅੱਖਾਂ ਮੇਰੀਆਂ ਖਰਾਬ, ਕੰਨ ਮੇਰੇ ਖਰਾਬ ਨੇ, ਨਾਸਕਾਂ ਮੇਰੀਆਂ ਖਰਾਬ ਨੇ, ਮੁਖ ਮੇਰਾ ਖਰਾਬ ਹੈ, ਮਨ ਮੇਰਾ ਖਰਾਬ ਹੈ, ਸੁਰਤ ਮੇਰੀ ਖਰਾਬ ਹੈ, ਇਹ ਤਾਂ ਸਾਰਾ ਕੁਛ ਹੀ ਮੇਰਾ ਅਜੇ ਦੁਪੱਟਾ ਹੀ ਸਾਰਾ ਖਰਾਬ ਹੈ। ਇਹਨੂੰ ਰੰਗਾਓ, guru ਪਾਤਸ਼ਾਹ ਕਿਰਪਾ ਕਰਨ। ਹਾਂਜੀ।